ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਕਰ ਰਹੇ ਹਾਂ D B W ਤਿੰਨ ਸੌ ਸਤਾਈ ਵੈਰਾਈਟੀ ਤੇ ਕਣਕ ਤੇ ਤੱਤਾਂ ਵਾਲੀ ਸਪਰੇਅ। ਇਹਦੇ ਵਿੱਚ ਆਪਾਂ ਦੋ ਕਿਲੋ ਯੂਰੀਆ ਖਾਦ, ਦੋ ਕਿਲੋ D A P ਖਾਦ ਦਾ ਅਲੱਗ-ਅਲੱਗ ਘੋਲ ਬਣਾ ਕੇ ਤੇ ਇਹਦੇ ਨਾਲ ਆਪਾਂ ਲੈ ਰਹੇ ਹਾਂ ਡੇਢ ਸੌ ਗ੍ਰਾਮ ਚਿਲੇਟਡ ਜ਼ਿੰਕ, ਜਿਹੜੀ ਬਾਰਾਂ ਪਰਸੈਂਟ ਵਾਲੀ ਆਉਂਦੀ ਏ। ਇਹਨਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਆਪਾਂ ਸਪਰੇਅ ਕਰ ਰਹੇ ਹਾਂ। ਜੇ ਆਪਣੀ ਪਹਿਲੇ ਪਾਣੀ ਤੋਂ ਬਾਅਦ ਕਣਕ ਥੋੜੀ ਦਬ ਜਾਂਦੀ ਏ, ਪੀਲੇਪਣ ਦੇ ਵਿੱਚ ਆ ਜਾਂਦੀ ਏ, ਜਾਂ ਕੋਈ ਦੌਗੀ ਪਾਣੀ ਦੁਬਾਰਾ ਪੈਣ ਦੇ ਕਾਰਨ ਆਪਣੀ ਕਣਕ ਪੀਲੀ ਵੀ ਪੈ ਜਾਂਦੀ, ਉਸ ਤੇ ਵੀ ਇਸ ਸਪਰੇਅ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ। ਕਣਕ ਜਿਹੜੀ ਕਿ ਆਪਣੀ ਪੂਰਾ ਫੁਟਾਰਾ ਕਰਦੀ ਏ। ਜੇ ਤੁਹਾਡੀ ਜ਼ਮੀਨਾਂ ਭਾਰੀਆਂ ਤਾਂ ਤੁਸੀਂ ਇੱਕ ਸਪਰੇਅ ਤੱਤਾਂ ਵਾਲੀ ਜ਼ਰੂਰ ਕਰੋ ਚੰਗੇ ਝਾੜ ਦੇ ਵਾਸਤੇ। ਜੇ ਤੁਹਾਡੀਆਂ ਜ਼ਮੀਨਾਂ ਹੌਲੀਆਂ ਨੇ ਤਾਂ ਤੁਸੀਂ ਦੋ ਤੋਂ ਤਿੰਨ ਸਪਰੇਹਾਂ ਜਿਹੜੀਆਂ ਕਿ ਆਪਣੀਆਂ ਤੱਤਾਂ ਵਾਲੀਆਂ ਜ਼ਰੂਰ ਕਰਿਆ ਕਰੋ। ਤੇ ਚਾਹੇ ਤੁਸੀਂ ਮੈਗਨੀਜ਼ ਵਾਲੀ ਕਰ ਸਕਦੇ ਹੋ, ਚਾਹੇ ਤੁਸੀਂ D A P, ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਇੱਕ ਸਪਰੇਅ ਜ਼ਰੂਰ ਕਰਿਆ ਕਰੋ ਜੇ ਤੁਹਾਡੀਆਂ ਜ਼ਮੀਨਾਂ ਭਾਰੀਆਂ ਨੇ, ਤੇ ਬਹੁਤ ਵਧੀਆ ਰਿਜ਼ਲਟ ਮਿਲਦਾ। ਕਣਕ ਦੇ ਫੁਟਾਰਾ ਵਧੀਆ ਹੁੰਦਾ ਤੇ ਅੱਗੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਆਪਣਾ ਝਾੜ ਤੇ ਵੀ ਜ਼ਰੂਰ ਫਰਕ ਪੈਂਦਾ।